ਤਾਂ ਹਾਂਜੀ, ਆਪਾਂ ਤੁਹਾਨੂੰ ਉੱਦਣ ਸਿੰਪਲ ਮਸ਼ੀਨ ਦੇ ਵਿੱਚ ਧਾਗਾ ਪਾਉਣਾ ਦੱਸਿਆ ਸੀਗਾ। ਅੱਜ ਆਪਾਂ ਤੁਹਾਨੂੰ ਅੰਬਰੇਲਾ ਮਸ਼ੀਨ ਦੇ ਵਿੱਚ ਧਾਗਾ ਪਾਉਣਾ ਤੇ ਇਹਨੂੰ ਚਲਾਉਣਾ ਦੱਸਦੇ ਹਾਂ। ਔਰ ਅੱਜ ਆਪਣਾ ਹੈਗਾ ਤੀਸਰਾ ਦਿਨ, ਔਰ ਇਹਦੇ ਵਿੱਚ ਆਪਾਂ ਤੁਹਾਨੂੰ ਸਿੱਧੀਆਂ ਸੀਣਾਂ ਲਾਉਣੀਆਂ ਦੱਸਾਂਗੇ ਔਰ ਕੋਰਨਰ ਬਣਾਉਣੇ ਦੱਸਾਂਗੇ ਤੇ ਥੋੜ੍ਹੀ ਰਾਊਂਡ ਸ਼ੇਪ ਬਣਾਉਣੀ ਤੁਹਾਨੂੰ ਦੱਸਾਂਗੇ। ਚਲੋ ਹੁਣ ਆਪਾਂ ਇਹਦੇ ਵਿੱਚ ਧਾਗਾ ਪਾਉਣਾ ਸਿੱਖਦੇ ਹਾਂ। ਪਹਿਲਾਂ ਇਹਦੇ ਵਿੱਚ ਧਾਗਾ ਪੈਂਦਾ ਹੈ ਇੱਦਾਂ ਕਰਕੇ। ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਫਿਰਕੀ ਦੇ ਉੱਤੇ ਚੜ੍ਹਾ ਲੈਣਾ। ਇਹਦੇ ਵਿੱਚ ਰਬੜ ਹੈਗੀ ਆ, ਇਹਦੇ ਵਿੱਚ ਲਾ ਕੇ ਫਿਰਕੀ ਨੂੰ ਫਿਰ ਆਪਾਂ ਮਸ਼ੀਨ ਨੂੰ ਚਲਾਉਣਾ। ਇਹਨੂੰ ਇੱਦਾਂ ਡੱਬੀ ਦੇ ਵਿੱਚ ਲਾ ਕੇ ਇਹ ਵਾਲਾ ਜਿਹੜਾ ਕੱਟ ਹੈ ਇਹਨੂੰ ਬਿਲਕੁਲ ਇੱਦਾਂ ਉੱਪਰ ਰੱਖਣਾ ਹੈ। ਇੱਦਾਂ ਹੀ ਇਹਨੂੰ ਨੀਚੇ ਦੀ ਲਿਜਾ ਕੇ ਫਿੱਟ ਕਰ ਦੇਣਾ ਇਹਦੇ ਵਿੱਚ। ਫਿਰ ਆਪਾਂ ਰੀਲ ਵਾਲਾ ਧਾਗਾ ਫੜਨਾ, ਇਹਦੇ ਵਿੱਚ ਪਾਉਣਾ, ਇਹਦੇ ਵਿੱਚ ਲਿਜਾ ਕੇ ਫਿਰ ਇਹ ਦੋ ਪਲੇਟਾਂ ਹੈ ਇਹਦੇ ਅੰਦਰ ਦੀ ਲਿਜਾ ਕੇ ਇੱਦਾਂ ਕੱਢ ਲੈਣਾ ਧਾਗੇ ਨੂੰ। ਫਿਰ ਇਸ ਤੋਂ ਬਾਅਦ ਇਹ 'ਚ ਪਾਉਣਾ ਧਾਗਾ, ਫਿਰ ਇਹਦੇ ਵਿੱਚ ਇਹ ਵਾਲੇ ਦੇ ਵਿੱਚ ਪਾਉਣਾ ਇੱਦਾਂ ਕਰਕੇ, ਫਿਰ ਇਹਦੇ ਨੀਚੇ ਇੱਦਾਂ ਕਰਕੇ। ਫਿਰ ਹੌਲੀ ਦੇਣੀ ਚੱਕਾ ਘੁਮਾ ਕੇ ਸੂਈ ਨੀਚੇ ਕਰਕੇ ਨੀਚੇ ਵਾਲਾ ਧਾਗਾ ਉੱਪਰ ਖਿੱਚ ਲੈਣਾ। ਇਹ ਆਪਾਂ ਲੰਬੀ ਪੱਟੀ ਲਈ ਆ ਇੱਕ, 1.5 ਇੰਚ ਚੌੜੀ ਆ ਇਹ। ਇਹਦੇ ਵਿੱਚ ਆਪਾਂ ਸਿੱਧੀ ਲਾਈਨ ਮਾਰ ਕੇ ਪਹਿਲਾਂ ਜੁਆਇੰਟ ਪਾ ਲੈਂਦੇ ਹਾਂ।
ਇੱਥੋਂ ਇਹਦਾ ਬਖੀਆ ਵੱਧ ਘੱਟ ਹੁੰਦਾ ਹੈ। ਇਹ 1 ਨੰਬਰ ਤੇ ਹੋ ਗਿਆ। ਇਹਨੂੰ ਨੀਚੇ ਕਰਕੇ ਇਹਨੂੰ ਇੱਦਾਂ ਘੁਮਾਵਾਂਗੇ, 2 ਤੇ ਹੋ ਜੂ, 3 ਤੇ, 4 ਤੇ ਔਰ 5 ਤੇ। ਆਪਾਂ 2 ਤੇ ਬਖੀਆ ਕਰਾਂਗੇ ਔਰ ਇਸ ਨੂੰ ਕੱਪੜੇ ਨੂੰ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰਨਾ ਔਰ ਇਸ ਤਰ੍ਹਾਂ ਫਿਰ ਆਪਾਂ ਇੱਧਰ ਕਿਨਾਰੀ ਤੇ ਸੀਨ ਲਗਾਵਾਂਗੇ। ਇਹ ਹੈ ਆਪਣੀ ਸਿੱਧੀ ਸਿਲਾਈ ਲਾਉਣ ਦਾ ਤਰੀਕਾ। ਦੋਨੇ ਕੱਪੜੇ ਫੜਨੇ ਆ, ਸੈਂਟਰ ਵੱਲ ਨੂੰ ਫੋਲਡ ਕਰ ਦੇਣੇ ਇੱਦਾਂ ਕਰਕੇ ਔਰ ਇੱਦਾਂ ਕਰਕੇ ਬਿਲਕੁਲ ਕਿਨਾਰੀ ਤੇ ਸੀਨ ਲਾਉਣੀ ਹੈ। ਇਹ ਜਿਨ੍ਹਾਂ ਮੇਰੀਆਂ ਭੈਣਾਂ ਨੂੰ ਬਿਲਕੁਲ ਵੀ ਸਿਲਾਈ ਦੇ ਵਾਸਤੇ ਦਾ ਕੁਝ ਨਹੀਂ ਆਉਂਦਾ, ਉਹਨਾਂ ਵਾਸਤੇ ਸਿਰਫ ਇਹ ਬੇਸਿਕ ਇੱਕ ਸਟਾਰਟਿੰਗ ਆ। ਇੱਦਾਂ ਪਹਿਲਾਂ ਸਿੱਧੀਆਂ ਸੀਣਾਂ ਲਾਉਣੀਆਂ ਸਿੱਖੋ ਨਾ। ਇਸ ਤਰ੍ਹਾਂ ਆਪਾਂ ਇਹ ਸਿੱਧੀ ਸੀਨ ਲਾਉਣੀ ਸਿੱਖ ਲੈਣੀ ਆ। ਇਹ ਹੋ ਗਈ ਆਪਣੀ ਸਿੱਧੀ ਸਿਲਾਈ। ਔਰ ਉਸ ਤੋਂ ਬਾਅਦ ਆਪਾਂ ਇੱਕ ਚੌਰਸ ਕੱਪੜਾ ਲੈਣਾ ਹੈ। ਉਹਦੇ ਵਿੱਚ ਆਪਾਂ ਕੁਛ ਇਸ ਤਰ੍ਹਾਂ ਲਾਈਨਾਂ ਮਾਰ ਲੈਣੀਆਂ। ਇਹ ਤੁਸੀਂ ਸਕੇਲ ਨਾਲ ਵੀ ਮਾਰ ਸਕਦੇ ਆ ਜੇ ਤੁਹਾਨੂੰ ਇੱਦਾਂ ਨਹੀਂ ਪਤਾ ਲੱਗਦਾ ਹੈਗਾ। ਇਹ ਦੇਖੋ, ਤੁਸੀਂ ਇੱਥੋਂ ਸਟਾਰਟ ਕਰਨੀ ਆ ਇਹ ਵਾਲੀ ਚੀਜ਼ ਤੋਂ। ਇਹਦੇ ਨਾਲ ਤੁਹਾਨੂੰ ਨੁੱਕਰਾਂ ਕੱਢਣੀਆਂ, ਕੋਰਨਰ ਬਣਾਉਣੇ ਆ ਜਾਣਗੇ। ਜਿੱਦਾਂ ਇੱਥੇ ਕੋਰਨਰ ਆ ਗਿਆ, ਨੁੱਕਰ ਆ ਗਈ, ਇਹਨੂੰ ਇੱਥੇ ਬੰਦ ਕਰ ਦੇਣਾ ਔਰ ਫਿਰ ਇਹਨੂੰ ਇੱਦਾਂ ਕਰ ਲੈਣਾ।
ਹੁਣ ਤੁਸੀਂ ਕਹੋਗੇ ਕਿ ਅਸੀਂ ਤਾਂ ਸਿਲਾਈ ਸਿੱਖਣੀ ਹੈ, ਇਹ ਕੀ ਸਾਨੂੰ ਛੋਟੇ ਛੋਟੇ ਦੱਸੀ ਜਾਂਦੇ। ਪਰ ਜੇ ਤੁਹਾਨੂੰ ਪਹਿਲਾਂ ਇਹ ਨਹੀਂ ਆਉਣਗੇ, ਸੀਣਾ ਲਾਉਣੀਆਂ ਨਹੀਂ ਆਉਣਗੀਆਂ, ਕੋਰਨਰ ਬਣਾਉਣੇ ਨਹੀਂ ਆਉਣਗੇ, ਤੇ ਫਿਰ ਤੁਹਾਨੂੰ ਸਿਲਾਈ ਕਿੱਦਾਂ ਆਊਗੀ? ਇਹ ਤੁਸੀਂ ਛੋਟੇ ਛੋਟੇ ਪਹਿਲਾਂ ਇਹ ਚੀਜ਼ਾਂ ਬਣਾਉਣੀਆਂ ਸਿੱਖੋ, ਸੀਣਾ ਲਾਉਣੀਆਂ ਸਿੱਖੋ, ਫਿਰ ਆਪਾਂ ਅੱਗੇ ਤੁਹਾਨੂੰ ਸਾਰਾ ਕੁਝ ਹੌਲੀ ਹੌਲੀ ਕਰਕੇ ਸਿਖਾਵਾਂਗੇ, ਜਿਹਦੇ ਵਿੱਚ ਹਰ ਤਰ੍ਹਾਂ ਦੀ ਸਲਵਾਰ, ਪਲਾਜ਼ੋ, ਜੈਂਪਰ, ਕੁੜਤੇ, ਲਹਿੰਗੇ ਤੇ ਹੋਰ ਵੀ ਕੁਝ ਬਲਾਊਜ਼ ਵਗੈਰਾ ਹੋਇਆ, ਉਹ ਆਪਾਂ ਤੁਹਾਨੂੰ ਦੱਸਾਂਗੇ। ਜਿਨ੍ਹਾਂ ਨੇ ਸਾਰਾ ਕੁਝ ਸਿੱਖਣਾ ਵਾ, ਬੇਸਿਕ ਸਿਲਾਈ ਸਟਾਰਟ ਬਾਏ, ਜਿਨ੍ਹਾਂ ਨੇ ਸਾਰਾ ਕੁਝ ਸਿੱਖਣਾ ਵਾ, ਉਹ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਆਹ ਦੇਖੋ, ਇੱਦਾਂ ਤੁਹਾਨੂੰ ਨੁੱਕਰਾਂ ਬਣਾਉਣੀਆਂ ਆ ਜਾਣਗੀਆਂ ਇਹਦੇ ਨਾਲ। ਉਹ ਫਿਰ ਆਪਾਂ ਇੱਕ ਚੌਰਸ ਟੁਕੜਾ ਲੈ ਕੇ ਉਹਨੂੰ ਕੁਛ ਇੱਦਾਂ ਕਰਕੇ ਉਹਦੇ 'ਤੇ ਇੱਦਾਂ ਗੁਲਾਈ ਪਾ ਲੈਣੀ ਹੈ। ਇਹ ਆਪਾਂ ਜਿੱਦਾਂ ਗਲਿਆਂ 'ਤੇ ਗੁਲਾਈ ਜਾਂ ਕਿਸੇ ਹੋਰ ਡਿਜ਼ਾਈਨ 'ਤੇ ਗੁਲਾਈ ਪਾਵਾਂਗੇ, ਇਹ ਆਪਣੇ ਉਹਦਾ ਬੇਸਿਕ ਆ। ਪਹਿਲਾਂ ਆਪਾਂ ਇਹਦੇ ਉੱਪਰ ਗੁਲਾਈ ਪਾਉਣੀ ਸਿੱਖਾਂਗੇ, ਫਿਰ ਆਪਾਂ ਸੂਟਾਂ 'ਤੇ ਗਲੇ 'ਤੇ ਵੀ ਗੁਲਾਈ ਪਾਉਣੀ ਸਿੱਖ ਲਾਂਗੇ। ਆਹ ਦੇਖੋ, ਇੱਧਰੋਂ ਕੁਛ ਇੱਦਾਂ ਕਰਕੇ ਗੋਲ ਗੋਲ ਜਿੱਦਾਂ ਇਹਦੀ ਕਟਾਈ ਪਾਈ ਹੋਈ ਆ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਇੱਦਾਂ ਹੌਲੀ ਹੌਲੀ ਘੁਮਾਉਂਦੇ ਲੈ ਜਾਣਾ। ਇੱਧਰ ਵਾਲੀ ਸਾਈਡ ਤੋਂ ਫਿਰ ਇੱਧਰ ਵਾਲੀ ਸਾਈਡ ਨੂੰ ਘੁਮਾ ਕੇ ਲੈ ਕੇ ਆਉਣਾ। ਇਹ ਰਾਊਂਡ ਸ਼ੇਪ ਆਪਾਂ ਬਣਾਉਣੀ, ਸਿਲਾਈਆਂ ਲਾਉਣੀਆਂ ਸਿੱਖਣੀਆਂ ਵਾ ਇਸ ਤਰ੍ਹਾਂ। ਤੁਸੀਂ ਘਰੇ ਬੈਠ ਕੇ ਇੱਦਾਂ ਦੇਖ ਕੇ ਪ੍ਰੈਕਟਿਸ ਕਰੋਗੇ, ਫਿਰ ਤੁਹਾਨੂੰ ਵੀ ਆ ਜਾਊਗਾ। ਇੱਦਾਂ ਕਰਕੇ ਤੁਸੀਂ ਕੁਛ ਗੁਲਾਈ ਪਾਉਣੀ ਸਿੱਖਣੀ ਹੈ ਇਹਨਾਂ ਦੇ ਜੀ। ਹੁਣ ਅੱਜ ਨਾ ਆਪਾਂ ਸਿਲਾਈ ਸਟਾਰਟ ਕਰਨੀ ਚਾਲੂ ਕੀਤੀ ਹੈ, ਇਸ ਕਰਕੇ ਆਪਾਂ ਕੋਈ ਚੀਜ਼ ਪਹਿਲੇ ਦਿਨ ਬਣਾ ਕੇ ਰੱਖੀਏ ਕਿ ਅੱਜ ਪਤਾ ਲੱਗੇ ਕਿ ਹਾਂ, ਅਸੀਂ ਅੱਜ ਕੁਛ ਬਣਾਇਆ ਵਾ। ਹੁਣ ਆਪਾਂ ਕੱਪੜਾ ਲੈਣਾ ਵਾ 17 ਇੰਚ ਚੌੜਾ ਤੇ 17 ਇੰਚ ਹੀ ਇਹ ਲੰਬਾ, ਮਤਲਬ ਚਾਰੇ ਪਾਸਿਓਂ 17-17 ਇੰਚ। ਹੁਣ ਆਪਾਂ ਇਹਨੂੰ ਸਾਈਡਾਂ ਤੋਂ ਬੰਦ ਕਰਾਂਗੇ ਕੁਛ ਇਸ ਤਰ੍ਹਾਂ। ਇਹ ਡਬਲ ਕੱਪੜਾ ਹੈ, ਡਬਲ ਹੈ, ਇਹ ਦੇਖੋ, ਇਹ ਡਬਲ ਆ। ਇਹਨੂੰ ਆਪਾਂ ਜੋੜ ਕੇ ਇਹਦਾ ਆਪਾਂ ਸਿਰਹਾਣਾ ਬਣਾਵਾਂਗੇ, ਇੱਕ ਗੱਦੀ ਬਣਾਵਾਂਗੇ।
ਇਹਦੇ ਵਿੱਚ ਤੁਹਾਨੂੰ ਸਿੱਧੀ ਸਿਲਾਈ ਲਾਉਣੀ ਵੀ ਆ ਗਈ ਔਰ ਨਾਲ ਹੀ ਤੁਹਾਨੂੰ ਇਹਦੇ ਜਿਹੜੇ ਆਪਾਂ ਉਹ ਛੋਟੇ ਪਾਊਚ ਦੇ ਉੱਪਰ ਕੋਰਨਰ ਬਣਾਉਣੇ ਸਿੱਖੇ ਸੀ, ਇਹਦੇ ਵਿੱਚ ਉਹ ਵੀ ਆ ਗਏ। ਹੁਣ ਆਪਾਂ ਇੱਥੇ ਕੋਰਨਰ ਬਣਾ ਲਿਆ, ਫਿਰ ਆਪਣੀ ਸਿੱਧੀ ਸਿਲਾਈ ਆ ਗਈ। ਫਿਰ ਇੱਥੇ ਕੋਰਨਰ ਆ ਗਿਆ। ਇਹ ਆਪਾਂ ਇਹਦੇ ਤਿੰਨੇ ਸਾਈਡਾਂ ਤੋਂ ਇਹਨੂੰ ਸੀ ਲਿਆ ਹੋਇਆ ਵਾ ਔਰ ਇਹ ਚੌਥੀ ਸਾਈਡ ਤੋਂ ਆਪਾਂ ਇਹਨੂੰ ਪੂਰਾ ਨਹੀਂ ਸੀਣਾ ਹੈਗਾ ਇਹਦਾ, ਇਹ ਇੰਨਾ ਕੁ ਛੱਡ ਲੈਣਾ ਵਾ, ਇੰਨਾ ਕੁ ਇਹਦਾ ਮੂੰਹ ਛੱਡ ਲੈਣਾ। ਹੁਣ ਆਪਾਂ ਇਹਨੂੰ ਸਿੱਧਾ ਕਰਾਂਗੇ। ਜੇ ਇੱਦਾਂ ਕਰਕੇ ਇਹਨੂੰ ਸਿੱਧਾ ਕਰ ਲੈਣਾ ਆਪਾਂ, ਚਾਰੇ ਖੂੰਜਾਂ ਤੇ ਇਹਨੂੰ ਸਿੱਧਾ ਕਰ ਲੈਣਾ। ਜਿਹੜਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਰਸਤਾ ਛੱਡਿਆ ਸੀਗਾ, ਮੂੰਹ ਛੱਡਿਆ ਸੀ, ਉੱਧਰ ਦੀ ਆਪਾਂ ਇਹਨੂੰ ਸਿੱਧਾ ਕਰ ਲੈਣਾ ਕੁਛ ਇਸ ਤਰ੍ਹਾਂ। ਔਰ ਇਹਦੇ ਵਿੱਚ ਦੀ ਆਪਾਂ ਜਿਹੜੀਆਂ ਕੁਛ ਬਚੀਆਂ ਹੋਈਆਂ ਕੰਤਰਾਂ ਵਾ ਉਹ ਪਾਵਾਂਗੇ ਇਹਦੇ ਵਿੱਚ। ਆਹ ਦੇਖੋ, ਇਹਦੇ ਵਿੱਚ ਆਪਾਂ ਇੱਦਾਂ ਬਚੀਆਂ ਹੋਈਆਂ ਕੰਤਰਾਂ ਪਾ ਦੇਣੀਆਂ। ਹਾਂਜੀ, ਤਾਂ ਲੀਰਾਂ ਸਾਰੀਆਂ ਇਹਦੇ ਵਿੱਚ ਪਾ ਲੈਣੀਆਂ। ਔਰ ਉਸ ਤੋਂ ਬਾਅਦ ਆਪਾਂ ਇਹਦਾ ਜਿਹੜਾ ਆਪਾਂ ਥੋੜ੍ਹਾ ਜਿਹਾ ਮੂੰਹ ਇਹਦਾ ਖੁੱਲ੍ਹਾ ਛੱਡਿਆ ਸੀ, ਉਹਨੂੰ ਇੱਦਾਂ ਕਰਕੇ ਆਪਾਂ ਬੰਦ ਕਰਕੇ ਇਹਦੇ ਉੱਪਰ ਇੱਥੇ ਸੀਨ ਲਾ ਦੇਣੀ ਆ।
ਇਹ ਦੇਖੋ, ਇਹ ਆਪਣੀ ਗੱਦੀ ਬਣ ਕੇ, ਸਿਰਹਾਣਾ ਬਣ ਕੇ ਤਿਆਰ ਆ। ਹਾਂਜੀ, ਆ ਦੇਖੋ ਜੀ, ਅੱਜ ਆਪਾਂ ਪਹਿਲੀ ਕਲਾਸ ਦੇ ਵਿੱਚ ਆਪਾਂ ਇਹ ਸਿਰਹਾਣਾ ਬਣਾਉਣਾ ਸਿੱਖ ਲਿਆ। ਔਰ ਇਹ ਜਿਹੜੇ ਮੇਰੇ ਕੋਲ ਇੱਥੇ ਸਟੂਡੈਂਟ ਆਉਂਦੇ ਆ, ਉਹਨਾਂ ਨੇ ਇਹ ਕੰਮ ਕੀਤਾ ਹੋਇਆ ਵਾ। ਇਹ ਉਹਨਾਂ ਦੀ ਪਹਿਲੀ ਕਲਾਸ ਦਾ ਕੰਮ ਆ। ਆਹ ਦੇਖੋ, ਇਹ ਤੁਸੀਂ ਚੀਜ਼ਾਂ ਆਪਣੇ ਕੋਲ ਬਣਾ ਕੇ ਰੱਖ ਸਕਦੇ ਆ ਕਿ ਅਗਾਂਹ ਜਦੋਂ ਤੁਸੀਂ ਸਾਰਾ ਕੰਮ ਸਿੱਖ ਲਿਆ, ਜਦੋਂ ਕਿਤੇ ਜ਼ਿੰਦਗੀ ਦੇ ਵਿੱਚ ਕੱਢ ਕੇ ਦੇਖੋ ਤੇ ਤੁਹਾਨੂੰ ਯਾਦ ਰੱਖੇ ਕਿ ਅਸੀਂ ਸਟਾਰਟਿੰਗ ਇਹ ਚੀਜ਼ ਬਣਾਉਣ ਤੋਂ ਸਿੱਖਿਆ ਸੀ। ਹੁਣ ਅੱਗੇ ਆਪਾਂ ਤੁਹਾਨੂੰ ਸੂਟ ਕਟਿੰਗ ਕਰਨਾ ਔਰ ਸਿੰਪਲ ਸੂਟ ਕਟਿੰਗ, ਸਲਵਾਰ ਸੂਟ ਦੱਸਾਂਗੇ। ਅੱਜ ਦੀ ਕਲਾਸ ਦੇ ਵਿੱਚ ਸਿਰਫ ਇੰਨਾ ਹੀ। ਧੰਨਵਾਦ।